ਆਪਣਾ ਲਾਪਰੀ ਸੇ ਪਹੁੰਚੀ ਫਿਰ ਅੱਜ ਅਸੀਂ ਪਹੁੰਚਿਆ ਜੜਾ ਗੁਰਦਾਸਪੁਰ ਦੇ ਕਸਬਾ ਕਲਾਂ ਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂੰਫਲੀ ਵਾਲੇ ਕੁਲਦੀਆਂ ਨਹੀਂ ਆ ਇਹ ਇਸ ਖੋਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜ਼ਰਬਸਰ ਕਰਦੇ ਨੇ ਸੋ ਅਸੀਂ ਅੰਦਰ ਦੀਆਂ ਤਸਵੀਰਾਂ ਜਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਸਵਾਗਤ ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰ ਆਈ ਤਾਂ ਉਦੋਂ ਦੀ ਜਿਹੜੀ ਸਲਾਬ ਹੈ ਕਾਫੀ ਨੀਵਾ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਕੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਸੋ ਜਦੋਂ ਪਾਣੀ ਇਸ ਕੁਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ ਤਾਂ ਕੋਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ ਨੁਕਸਾਨਦਈਕ ਹੋ ਗਿਆ ਦੁਬਾਰਾ ਜਿਹੜੀ ਇਹ ਨਾ ਪਰਿਵਾਰਕ ਮੈਂਬਰਾਂ ਨੇ ਇਸ ਕੋਲ ਦੀ ਜਿਹੜੀ ਆ ਫੇਰ ਸਥਾਪਨਾ ਜਿਹੜੀ ਕੀਤੀ ਸੀ ਸੋ ਪਰਿਵਾਰਕ ਮੈਂਬਰ ਤਾਂ ਇਸ ਕੁਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ ਕਿਤੇ ਸਰਕਾਰੀ ਘਰਾਂ ਜਾਂ ਜਾਂਚ ਕਰਦੇ ਵਿੱਚ ਜਿਹੜੇ ਚੱਲ ਚੁੱਕੇ ਸਨ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰ ਲੰਗੇ ਆ ਸੋ ਤੁਸੀਂ ਦੇਖ ਸਕਦੇ ਹੋ ਇਹ ਖਾਈ ਭਰਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ ਜਿੱਥੇ ਲੋਕ ਫਰਸ਼ ਹੁੰਦੇ ਨੇ ਗੁੱਠਰਾਂ ਦੇ ਜਾਂ ਨਲਕੇ ਲੱਗੇ ਹੁੰਦੇ ਨੇ ਕਿੱਡੇ ਮਤਲਬ ਲੱਗੇ ਹੁੰਦੇ ਆ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਸੋ ਕੱਚਾ ਜਿਹੜਾ ਤੁਸੀਂ ਦੇ ਸਕਦੇ ਥੱਲੇ ਵੀ ਜਿੱਡ ਫਰੇ ਕਰਨਾ ਸੋ ਜਿਆਦਾ ਕੋਈ ਵਧੀਆ ਹਾਲਾਤ ਨਹੀਂ ਹੈ ਥੱਲੇ ਵੀ ਕੋਈ ਫਰਸ਼ ਨਹੀਂ ਹੈ ਸੋ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ ਸੋ ਬੂਹਾ ਵੀ ਜਿਹੜਾ ਆਪ ਕਹਿ ਸਕਦੇ ਆ ਉਹ ਇੱਕ ਟੈਂਪੋਰਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜਰੂਰ ਇਹ ਨਾ ਬੰਦ ਸਲਵਜੀਤ ਕੀ ਮੰਨ ਲਓ ਪੱਕੇ ਨਹੀਂ ਮਲੋ ਕਮਰੇ ਬਣਾਏ ਕਿਉਂ ਲਿਆ ਸਰ ਸਾਸੌਰ ਨੇ ਆਡਾ ਕਰ ਦਿੱਤਾ ਏ ਤਿੰਨੇ ਬੇਟੇ ਹੀ ਤੇ 20000 ਰੁਪਇਆ ਮੁੱਲ ਪਾਇਆ ਆੜੇ ਕੋ ਨਹੀਂ ਦਿੱਤਾ ਕਹਤੇ ਇਸ ਕਰਕੇ ਕੋਲ ਪਾ ਲਿਆ ਵਖੜਾ ਛੋਟੇ ਛੋਟੇ ਬੇਟੇ ਨਹੀਂ ਆੜੇ ਕੋ ਘਰ ਬੁਆ ਬਣਿਆ ਗ੍ਰਾਂਟ ਵੀ ਭਰ ਕੇ ਦਿੱਤੀ ਤੇ ਨਹੀਂ ਨਾ ਐਡਾ ਵੀ ਆਇਆ ਤੇ ਇਸ ਕਰਕੇ ਇਥੇ ਮਿਨੀਮਲ ਦੂਰੀ ਕਰਕੇ ਤੇ ਕਿ ਜਾਰਾ ਕਰਨ ਦੇ ਆਪਣੇ ਘਰ ਦਾ ਨਾ ਕਿ ਮਨ ਲੋਭ ਕੁਦਰਤੀ ਮਾਰਾਈ ਸੀ ਉਸ ਟਾਈਮ ਵੀ ਇਥੇ ਮੌਜੂਦ ਸੀ ਚੱਲ ਗਿਆ ਇਹ ਤਾਂ ਚਲ ਗਏ ਆ ਜਾਂਜਕਾਰ ਜਾ ਕੇ ਬਹਿ ਗਏ। ਛੋਟੇ ਛੋਟੇ ਬੱਚੇ ਇਸ ਕਰਕੇ ਨਹੀਂ ਕੋਈ ਵੀ ਧਿਆਰੀ ਨਾ ਬੰਦਾ। ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਘਰ ਦੇ ਵਿੱਚ ਕੋਲ ਦੇ ਵਿੱਚ ਜਿਹੜਾ ਉਹ ਹੀ ਕੇਦੇਕਾਰ ਰੱਖਿਆ ਜੋ। ਪਹਿਲਾਂ ਜਦੋਂ ਪਾਣੀ ਆ ਪਿੰਡ ਉਹਦੋਂ ਇਸ ਮੌਜੂਦ ਹੀ ਸਾਰਾ ਸਮਾਨ। ਹਾਂਜੀ ਇੱਥੇ ਸਾਰਾ ਬੜ ਦੂਰੀ। ਨੁਕਸਾਨ ਤਾਂ ਹੀ ਹੋਇਆਗਾ ਜਾਂ ਬਚ ਗਿਆ ਸਮਾਨ। ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਤੇ ਦਾੜਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਏ। ਹੁਣ ਹਰ ਇੱਕ ਚੀਜ਼ ਸਾਡੀ ਬੋਲਦੀ ਏ। ਜਿਵੇਂ ਮੱਲੂਬ ਨਹੀਂ ਮੱਲੂਬ ਕੇ ਟਾਈਮ ਆਪਣੇ ਕੋਲ ਮੈਂ ਸਿਸਟਮ ਜਿਹੜਾ ਚੱਲਦਾ ਤਾਂ ਲੋਕ ਗਾਰੇ ਦੀ ਚੋਰੀ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਵਿਚ ਰਭਾਣੇ ਤਾਂ ਤੁਹਾਡੇ ਤੋਂ ਉਹ ਵੀ ਨਹੀਂ ਨਹੀਂ ਮੈਂ ਸਾਡੇ ਕੋਲ ਬਣਿਆ ਦਿਹਾੜੀ ਵਾਲੇ ਹਾਂ ਨਹੀਂ ਬਣਿਆ ਸਾਡੇ ਸਰਕਾਰਾਂ ਦੀ ਚੀਜ਼ ਮੁੱਲ ਦੀ ਆ ਦੁੱਧ ਪਾਣੀ ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਈ ਇਹੀ ਮੈਂ ਕੋਲ ਬਣਾ ਲਈ ਮੈਂ ਤਾਂ ਵੀ ਦੂਰੀ ਕਰਦੇ ਜੀ ਦਿਹਾੜੀ ਦਾ ਪੈ ਕੱਢ ਦੇ ਜੀ ਨਹੀਂ ਤਾਂ ਨਹੀਂ 500 ਰੁਪਏ ਹਾਂਜੀ ਡੇਲੀ ਜਾਂਦੇ ਕੰਮ ਤੇ ਜਾ ਕੇ ਡੇਲੀ ਜਾਂਦੇ ਹਾਂਜੀ ਕਿੰਨੇ ਬੱਚੇ ਆਪਣੇ ਕੋਲ? ਦੋ ਬੇਟੇ ਜੋ। ਹਾਂਜੀ। ਦੋਨੋਂ ਫੱਕਾ ਕਿੰਨੇ ਸਰਫ ਹੋ ਗਏ। ਦਾਣਾ ਫੱਕਾ ਇੱਦਾਂ ਆਟਾ ਮੁੱਲ ਲਈਦਾ ਜੋ। ਹਾਂਜੀ। ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ ਕਿੰਨਾ ਬੋਲਣ। 100 ਰੁਪਏ ਦਾ ਲਈਦਾ ਦਾਕ ਦੇਣ ਲੱਗ ਜਾਂਦੇ ਬਸ ਫੇਰ ਇੱਦਾਂ ਹੀ ਟਾਈਮpass। ਫੇਰ ਰੋਜ਼ ਇੱਦਾਂ ਹੀ। ਕਿਵੇਂ ਜਿਵੇਂ ਇੰਨੀਆਂ ਗ੍ਰਾਂਟਾਂ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਲੋ ਭਰ ਕੇ ਮਤਲਬ ਕਦੀ ਪਹੁੰਚ ਨਹੀਂ ਕੀਤੀ ਗਈ। ਨਾ ਆਉਂਦੇ ਨੇ ਸਾਰੇ ਵੇ ਵੋ ਕੇ ਚੱਲ ਜਾਂਦੇ ਪਰ ਕੁਛ ਨਹੀਂ ਕਹਿੰਦੇ। ਨਾ ਦਿੰਦੇ ਸਰਪੰਚ ਵੀ ਸੁਦਾ ਕੋਹਨੇ ਸੁੰਦਾ ਆਡੀ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਤੁਹਾਡੇ ਤੱਕ ਪਹੁੰਚਣਾ ਨਾ ਕੀਤਾ ਨਾ ਸਾਡੇ ਤੱਕ ਨਹੀਂ ਪਹੁੰਚੀ ਸਾਡੇ ਚੈਨਲ ਦੇ ਮਾਧਮ ਨਾਲ ਜੇ ਸਮਾਜ ਸੇਵੀ ਸੰਸਥਾ ਜਾਣਾਰੇ ਵੀ ਜਿਹੜੇ ਇਦਾਂ ਨੋਰੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਿਚਰੇ ਬਣਉਂਦੇ ਨੇ ਕੀ ਤੁਸੀਂ ਉਹਨਾਂ ਤੋਂ ਮਰਜ਼ੀ ਕਰਦੇ ਹੋ ਉਹਨਾਂ ਕੋਈ ਇਹੇ ਮਦਦ ਮੰਗਦੇ ਆ ਕਿ ਸਾਡੇ ਕਮਰੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਕਿਹੜਾ ਪਿੰਡ ਆ ਦੇ ਪਿੰਡਾਂ ਤੇ ਕਿਹੜਾ ਜਲਾਪ ਕਲਨੌਰ ਸ਼ਾਲੇ ਚੱਕ ਲੱਗ ਹਾਂਜੀ ਉਹ ਇਹ ਇੱਕ ਬਲੂਰਾਂ ਦਾ ਪਰਿਵਾਰ ਆ ਜਿੰਨਾ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਛਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜਰੂਰ ਇੱਕ ਵਾਰੀ ਵੇਖੇ ਤਾਂ ਇਹ ਬਹੁਤ ਜਿਹੜੀ ਇੱਕ ਕਹਿ ਸਕਦੇ ਆ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ ਸੁੱਤਰੀ ਦੇਖ ਸਕਦੇ ਬੱਚੇ ਵੀ ਜਿਹੜੇ ਨੇ ਛੋਟੇ-ਛੋਟੇ ਨੇ ਇਹ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਨੇ ਸੋ ਹੁਣ ਤਾਂ ਚਲੋ ਕਹਿ ਸਕਦੇ ਆ ਵਿਸਾਲੀ ਮੌਸਮ ਆ ਪਰ ਕੁਦਰ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾ ਜਿਹੜੇ ਕੀਮਤੰਗੜ ਜਿਹੜੇ ਇਸ ਤਰ੍ਹਾਂ ਦੀ ਲੈਲਟੀ ਦੇ ਵਿੱਚ ਫਿਰਦੇ ਹੋਣਗੇ ਸੋ ਇਹ ਵੀ ਕੋਈ ਸੇਫ ਜਗ੍ਹਾ ਤਾਂ ਨਹੀਂ ਜਿਹੜਾ ਬਣਿਆ ਆਲੇ-ਦੁਆਲੇ ਸਾਰੀ ਘਾ ਜਾਂ ਖਲੜ ਜਿਹੜੀ ਵਸਤੂਆਂ ਜਿਹੜੀਆਂ ਖੇਡ ਰੀਆਂ ਨੇ ਸੋ ਸ਼ੰਨ ਤੇ ਲਾ ਕੇ ਕੰਧਾਂ ਦੀ ਜਿਹੜੀ ਆਪਣੀ ਰੋਗ ਜਿਹੜੀ ਲਗਾਈ ਆ ਸੋ ਮੈਂ